ਸਮਾਨ ਚੱਕ ਲਓ ਸਾਰਾ।
ਇੱਧਰ ਆਇਓ, ਇੱਧਰ ਆਇਓ, ਆ ਵੀ ਚੱਕ।
ਅੱਜ ਸਰ ਇੱਕ ਵੱਡੀ ਕਾਰਵਾਈ ਜੇ ਆਪਾਂ ਕਵਾਂਗੇ nagarcouncil ਵੱਲੋਂ ਦੇਖਣ ਨੂੰ ਮਿਲੀ ਆ ਬਹੁਤ ਚਿਰ ਬਾਅਦ, ਕਿ ਜਿਹੜੀਆਂ ਰੇਹੜੀਆਂ ਸੜਕਾਂ ਤੇ ਲੱਗੀਆਂ ਹੋਈਆਂ ਸੀ ਜਾਂ ਦੁਕਾਨਦਾਰਾਂ ਨੇ ਬਾਹਰ ਸਮਾਨ ਲਾਇਆ ਸੀ, ਉਹਨਾਂ ਨੂੰ ਜਿਹੜਾ ਹੈਗਾ ਅੱਜ ਵਾਰਨਿੰਗ ਵੀ ਕਈਆਂ ਨੂੰ ਦਿੱਤੀ ਗਈ ਤੇ ਕਈਆਂ ਦਾ ਸਮਾਨ ਵੀ ਚੱਕਿਆ ਗਿਆ। ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਕਿ ਪਬਲਿਕ ਵੱਲੋਂ ਇਹ ਬਹੁਤ ਸਾਰੀਆਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਨਕੋਦਰ ਦੇ ਬਾਜ਼ਾਰਾਂ ਵਿੱਚ ਜਿਹੜੀ ਆ ਉਹ ਅਨਅਧਿਕਾਰਤ ਜਿਹੜੀ ਆ ਉਹ ਕਬਜ਼ੇ ਬੜੇ ਕੀਤੇ ਗਏ ਆ, ਤੇ ਉਹਦੇ ਵਿੱਚ ਕੁਛ ਰੇਹੜੀਆਂ ਵਾਲੇ ਵੀ ਸ਼ਾਮਲ ਆ, ਕੁਛ ਦੁਕਾਨਦਾਰਾਂ ਨੇ ਵੀ ਅੱਗੇ ਦੁਕਾਨ ਦੇ ਅੱਗੇ ਜ਼ਿਆਦਾ ਜਗ੍ਹਾ 'ਤੇ ਕਬਜ਼ਾ ਕੀਤਾ ਹੈ। ਤੇ ਉਹਨੂੰ ਦੂਰ ਕਰਨ ਲਈ ਅੱਜ ਸਾਡੇ ਸਟਾਫ ਨੇ ਪੁਲਿਸ ਡਿਪਾਰਟਮੈਂਟ ਦੀ ਹੈਲਪ ਨਾਲ ਜਿਹੜੀ ਅੱਜ ਅਸੀਂ ਸ਼ਹਿਰ ਵਿੱਚ ਰਾਊਂਡ ਲਗਾਇਆ, ਤੇ ਜਿਹੜੀਆਂ ਵੀ ਰੇਹੜੀਆਂ ਜਾਂ ਜਿਨ੍ਹਾਂ ਨੇ ਸਮਾਨ ਰੋਡ 'ਤੇ ਰੱਖਿਆ ਹੋਇਆ ਸੀ, ਉਹ ਸਮਾਨ ਅਸੀਂ ਅੱਜ ਉਹਨਾਂ ਦਾ ਜ਼ਬਤ ਕਰਕੇ ਲੈ ਆਏ ਹਾਂ।
ਸਰ, ਇਹ ਕਾਰਵਾਈ ਅੱਜ ਬੜੇ ਸਮੇਂ ਬਾਅਦ ਦੇਖੀ ਗਈ, ਪਹਿਲਾਂ ਤੁਸੀਂ ਲਗਾਤਾਰ ਕਾਰਵਾਈ ਕੀਤੀਆਂ ਸੀਗੀਆਂ, ਕੀ ਕਾਰਨ ਹੋਇਆ ਕਿ ਉਹ ਕਾਰਵਾਈ ਰੋਕ ਦਿੱਤੀ ਗਈ ਸੀ?
ਇਹ ਕਾਰਵਾਈ ਰੋਕ ਨਹੀਂ ਦਿੱਤੀ ਗਈ ਸੀ, ਅਸੀਂ ਟਾਈਮ ਟੂ ਟਾਈਮ ਜਿਹੜਾ ਪਬਲਿਕ ਨੂੰ ਪਹਿਲਾਂ ਅਵੇਅਰ ਵੀ ਕੀਤਾ, ਕਿਉਂਕਿ ਸਾਨੂੰ ਕਈ ਵਾਰੀ ਇਹ ਦੱਸਦੇ ਕਿ ਤੁਸੀਂ ਕਹਿ ਦਿੰਦੇ ਸੀ ਕਿ ਤੁਸੀਂ ਬਿਨਾਂ ਕੋਈ ਵਾਰਨਿੰਗ ਦਿੱਤੇ ਆਉਂਦੇ ਆ। ਅਸੀਂ ਪਿਛਲੇ ਲਗਾਤਾਰ ਇਹਨਾਂ ਨੂੰ ਮੁਨਾਦੀ ਰਾਹੀਂ ਦੁਕਾਨਦਾਰਾਂ ਨੂੰ ਜਾਂ rehri ਵਾਲਿਆਂ ਨੂੰ ਵਾਰਨਿੰਗ ਦਿੱਤੀ ਸੀ ਕਿ ਜਿਹੜੀਆਂ ਰੇਹੜੀਆਂ ਆ ਉਹ ਇਸ ਤਰ੍ਹਾਂ ਅਧਿਕਾਰਤ ਤਰੀਕੇ ਨਾਲ ਨਾ ਲਗਾਈਆਂ ਜਾਣ, ਤੇ ਅੱਜ ਅਸੀਂ ਉੱਤੇ ਐਕਸ਼ਨ ਲੈ ਕੇ ਇਹ ਕੰਮ ਸ਼ੁਰੂ ਕੀਤਾ ਆ, ਤੇ ਇਹ ਹੁਣ ਖਤਮ ਨਹੀਂ ਹੋਏਗਾ, ਕਿਉਂਕਿ ਅੱਗੇ ਤਿਉਹਾਰਾਂ ਦੇ ਦਿਨ ਆ, ਬਾਜ਼ਾਰਾਂ ਵਿੱਚ ਰਸ਼ ਵੀ ਜ਼ਿਆਦਾ ਹੋਣਾ ਆ, ਪਬਲਿਕ ਦੀ ਆਉਂਦ ਜਾਣਕ ਵੀ ਜ਼ਿਆਦਾ ਹੋਣੀ ਆ। ਇਸ ਕਰਕੇ ਸਾਡੀ ਪੂਰੀ ਕੋਸ਼ਿਸ਼ ਇਹ ਆ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਸ਼ਹਿਰ ਵਿੱਚ ਟ੍ਰੈਫਿਕ ਦੀ ਕੋਈ ਸਮੱਸਿਆ ਨਾ ਆਉਣ ਦਿੱਤੀ ਜਾਵੇ।
ਸਰ, ਕਈ ਵਾਰ ਦੇਖਣ ਜਾਂਦਾ ਜਦੋਂ ਤੁਹਾਡੇ ਮੁਲਾਜ਼ਮ ਕਾਰਵਾਈ ਕਰਨ ਜਾਂਦੇ ਹੈਗੇ ਆ, ਕਈ ਰੇਹੜੀਆਂ ਵਾਲੇ ਜਿਹੜੇ ਹੈਗੇ ਗਲੀਆਂ ਦੇ ਵਿੱਚ ਰੇਹੜੀਆਂ ਲੈ ਜਾਂਦੇ ਨੇ, ਉਹਨਾਂ ਤੇ ਵੀ ਕੋਈ ਕਾਰਵਾਈ ਕੀਤੀ ਜਾਊਗੀ?
ਹਾਂ, ਇਸ ਤਰ੍ਹਾਂ ਜੀ ਹੁਣ ਅਸੀਂ ਜਿਹੜੀ nagarcouncil ਵੱਲੋਂ ਇੱਕ ਟੀਮ ਬਣਾ ਦਿੱਤੀ ਗਈ ਆ, ਉਹ ਜਿਹੜੀ ਟੀਮ ਆ, ਉਹ ਸਾਰਾ ਦਿਨ ਇਸ ਚੀਜ਼ ਨੂੰ ਚੈਕਿੰਗ ਕਰੇਗੀ। ਇਹ ਨਹੀਂ ਕਿ ਅਸੀਂ ਇੱਕ ਘੰਟੇ ਲਈ ਬਾਹਰ ਗਏ ਤੇ ਚੁੱਪ ਸਮਾਨ ਚੱਕ ਕੇ ਆ ਗਏ। ਉਹਨਾਂ ਦੀ ਡਿਊਟੀ ਉਸ ਟੀਮ ਦੀ ਇਹ ਹੋਊਗੀ ਕਿ ਉਹ ਲਗਾਤਾਰ ਸ਼ਹਿਰ 'ਚ ਘੁੰਮ ਕੇ ਮੇਨ ਬਾਜ਼ਾਰਾਂ ਵਿੱਚ ਦੇਖਣਗੇ ਤੇ ਨਾਲੋਂ ਨਾਲ ਜੇ ਕੋਈ ਬੰਦੇ ਨੇ ਉਹ ਨਜਾਇਜ਼ ਤਰੀਕੇ ਨਾਲ ਸਮਾਨ ਚੱਕਿਆ ਰੱਖਿਆ ਹੋਇਆ ਤੇ ਉਹਨੂੰ ਨਾਲ ਦੇ ਨਾਲ ਹੀ ਆਪਾਂ ਚੱਕ ਲਵਾਂਗੇ।
ਅੱਜ ਸਬਜ਼ੀ ਮੰਡੀ ਦੇ ਵਿੱਚ ਵੀ ਇੱਕ ਕਾਰਵਾਈ ਦੇਖੀ ਗਈ ਹੈਗੀ ਆ, ਕਿ ਉਹਨਾਂ ਤੇ ਜਿਹੜੀ ਕਾਰਵਾਈ ਕੀਤੀ ਗਈ ਆ, ਉਹਨਾਂ ਨੂੰ ਕੋਈ ਜੁਰਮਾਨੇ ਲਗਾਏ ਜਾਣਗੇ ਜਾਂ ਉਹਨਾਂ ਦਾ ਜਿਹੜਾ ਸਮਾਨ ਹੈਗਾ ਵਾਪਸ ਨਹੀਂ ਕੀਤਾ ਜਾਊਗਾ?
ਹਾਂ, ਨਹੀਂ, ਅੱਜ ਅਸੀਂ ਉਸ ਜਿਹੜਾ ਸਮਾਨ ਚੱਕ ਕੇ ਲਿਆਂਦਾ, ਉਹਦੇ ਵਿੱਚ ਫਲ ਜਾਂ ਸਬਜ਼ੀਆਂ ਵਗੈਰਾ ਵੀ ਸੀਗੀਆਂ ਤੇ ਉਹ rehri ਮਾਰਕੀਟ ਵਾਲੇ ਸਾਰੇ ਇੱਥੇ ਆਏ ਸੀ। ਉਹਨਾਂ ਨੇ ਰਿਕੁਐਸਟ ਕੀਤੀ ਕਿਉਂਕਿ ਸਾਡਾ ਸਮਾਨ ਹੈ ਜਿਹੜਾ, ਸਬਜ਼ੀਆਂ ਇਹ ਖਰਾਬ ਹੋ ਜਾਂਦੀਆਂ ਜੇ ਇੱਕ ਦਿਨ ਵੀ ਪਈਆਂ ਰਹਿਣ। ਇਸ ਕਰਕੇ ਉਹਨਾਂ ਦੀ ਰਿਕੁਐਸਟ 'ਤੇ ਅੱਜ ਅਸੀਂ ਕੁਛ ਫਾਈਨ ਪਾ ਕੇ ਉਹਨਾਂ ਨੂੰ ਵਾਪਸ ਕਰ ਦਿੱਤਾ ਹੈ, ਪਰ ਉਹਨਾਂ ਨੂੰ ਵਾਰਨਿੰਗ ਦੇ ਦਿੱਤੀ ਕਿ ਅੱਗੇ ਤੋਂ ਨਾ ਤਾਂ ਅਸੀਂ ਉਹਨਾਂ ਦਾ ਸਮਾਨ ਵਾਪਸ ਕਰਨਾ ਆ ਤੇ ਜਿਹੜੀ ਕਾਰਵਾਈ ਵੀ ਸਖਤ ਹੋਏਗੀ।
ਸਰ, ਪਹਿਲਾਂ ਵੀ ਆਪਾਂ ਕਈ ਵਾਰੀ ਵਾਰਨਿੰਗਾਂ ਦਿੱਤੀਆਂ, ਅੱਜ ਫੇਰ ਵਾਰਨਿੰਗ ਦਿੱਤੀ ਜਾ ਰਹੀ, ਕੀ ਕਹਿਣਾ ਚਾਹੋਗੇ?
ਨਹੀਂ, ਹਰ ਵਾਰੀ ਵਾਰਨਿੰਗ ਨਹੀਂ, ਇਹ ਤਾਂ ਕਹਿ ਲਓ ਕਿ ਵਾਰਨਿੰਗ, ਉਹਨਾਂ ਨੂੰ ਜੁਰਮਾਨੇ ਵੀ ਕੀਤੇ ਆ। ਜੁਰਮਾਨੇ ਵੀ ਇੱਕ ਕਾਰਵਾਈ ਆ ਕਿ ਜਿਹੜੇ ਬੰਦੇ ਨੂੰ ਦਾ ਸਮਾਨ ਚੱਕ ਕੇ ਲਿਆਂਦਾ, ਉਹਨੂੰ ਅਸੀਂ ਜੁਰਮਾਨਾ ਕਰਕੇ ਔਰ ਉਹਦੇ ਕੋਲੋਂ ਲਿਖ ਕੇ ਲੈ ਕੇ ਲਿਆ ਆ ਕਿ ਮੈਂ ਅੱਗੇ ਭਵਿੱਖ ਵਿੱਚ ਜਿਹੜਾ ਆ ਇਸ ਤਰ੍ਹਾਂ ਨਹੀਂ ਕਰਾਂਗਾ। ਜੇ ਉਹ ਦੁਬਾਰਾ ਵੀ ਉਹ ਕਰਨਗੇ ਤਾਂ ਉਹਨਾਂ 'ਤੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ, ਫਿਰ ਅਸੀਂ ਚਲਾਨ ਕਰਕੇ ਕੋਰਟ ਵੀ ਭੇਜ ਭੇਜ ਸਕਦੇ ਹਾਂ, ਫਿਰ ਕੋਰਟ 'ਚ ਵੀ ਉਹਨਾਂ ਨੂੰ ਪੇਸ਼ ਹੋਣਾ ਪਏਗਾ। ਇਸ ਕਰਕੇ ਇਹ ਜਿਹੜੀ ਕਾਰਵਾਈ ਹੁਣ ਬੰਦ ਨਹੀਂ ਹੋਏਗੀ, ਅੱਗੇ ਚੱਲਦੀ ਹੀ ਰਹੂਗੀ।
ਸਰ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਜਿਹੜੀ ਹੈਗੀ ਵਾਰਨਿੰਗ ਦਿੱਤੀ ਜਾ ਰਹੀ ਹੈ?
ਵੈਸੇ ਤਾਂ ਸਾਰੇ ਹੀ ਏਰੀਏ, ਜਿੰਨਾ ਵੀ ਕਮਰਸ਼ੀਅਲ ਏਰੀਆ, ਸਾਰੇ 'ਚ ਅਸੀਂ ਜਿਹੜੀ ਆ ਉਹ ਕੋਈ ਵੀ ਜਿਹੜੀ ਆ ਰੋਡ ਦੇ ਬਾਹਰ ਸਮਾਨ ਨਹੀਂ ਰੱਖਣ ਦੇਣਾ ਤੇ ਨਾ ਹੀ rehri ਲੱਗਣ ਦੇਣੀ ਆ। ਫਿਰ ਵੀ ਜਿਹੜੇ ਮੇਨ ਹੈਗੇ ਆ, ਜਿੱਥੇ ਬਿਲਕੁਲ ਹੀ ਸਾਡੀ ਵੱਲੋਂ ਇੱਕ ਵੀ rehri ਨਹੀਂ ਲੱਗਣ ਦਿੱਤੀ ਜਾਵੇਗੀ, ਉਹ ਹੈ ਜਿੱਦਾਂ ਹੋਸਪਿਟਲ ਰੋਡ, ਉਸ ਤੋਂ ਬਾਅਦ MC ਚੌਂਕ ਤੋਂ ਲੈ ਕੇ ਅੰਬੇਦਕਰ ਚੌਂਕ ਜਾਂ ਬੱਸ ਅੱਡੇ ਤੋਂ MC ਚੌਂਕ, ਇਹ ਸਾਰੇ ਏਰੀਏ 'ਚ ਜਦੋਂ ਵੀ ਕੋਈ rehri ਲੱਗੀ ਹੋਵੇ, ਉਹਦੇ ਨਾਲ ਬੜੀ ਪ੍ਰੋਬਲਮ ਆਉਂਦੀ ਹੈ ਟ੍ਰੈਫਿਕ ਦੀ। ਇਸ ਕਰਕੇ ਇਸ ਏਰੀਏ 'ਚ ਕੋਈ ਵੀ rehri ਜਿਹੜੀ ਆ ਉਹ ਨਹੀਂ ਲੱਗਣ ਦਿੱਤੀ ਜਾਏਗੀ। ਅਸੀਂ ਨਵੀਂ rehri ਮਾਰਕੀਟ ਬਣਾਈ ਆ ਤੇ ਉੱਥੇ ਜਗ੍ਹਾ ਵੀ ਕਾਫੀ ਆ, rehri ਵਾਲੇ ਚਾਹਣ ਤੇ ਉੱਥੇ ਕਾਫੀ ਘੱਟੋ ਘੱਟ ਵੀ 84 ਰੇਹੜੀਆਂ ਦੀ ਅਸੀਂ ਜਗ੍ਹਾ ਬਣਾਤੀ ਆ ਉੱਥੇ, ਤੇ ਦੂਸਰੇ ਪਾਸੇ ਜਿੱਥੇ ਖੁੱਲ੍ਹੀ ਸਪੇਸ ਆ, ਉੱਥੇ ਕਮ ਸੇ ਕਮ ਵੀ 150 rehri ਲੱਗ ਸਕਦੀ ਆ। ਤੇ ਇਹ ਜੇ ਰੇਹੜੀਆਂ ਉੱਥੇ ਚੱਲ ਜਾਣ ਤਾਂ ਆਮ ਪਬਲਿਕ ਨੂੰ ਵੀ ਆਸਾਨੀ ਹੋ ਜਾਏਗੀ।
ਤੇ ਸਰ, ਜੇਕਰ ਰੇਹੜੀਆਂ ਜਿਹੜੀਆਂ ਹੈਗੀਆਂ ਸੜਕਾਂ ਤੇ ਲਾਉਂਦੇ ਹੈਗੇ ਆ ਤੇ ਫਿਰ ਕੀ ਕਾਰਵਾਈ ਕੀਤੀ ਜਾ ਰਹੀ?
ਫਿਰ ਅਸੀਂ ਰੇਹੜੀਆਂ ਹੀ ਚੱਕਾਂਗੇ ਜੀ। ਇਸ ਵਾਰ ਅਸੀਂ ਰਿਕੁਐਸਟ ਕਰਦੇ ਹਾਂ ਇਸ ਵਾਰ ਕਿ rehri ਵਾਲੇ ਵੀਰ ਜਿਹੜੇ ਆ ਉਹ ਰੇਹੜੀਆਂ ਨਾ ਲਗਾਉਣ। ਜੇ ਉਹਨਾਂ ਨੂੰ ਫਿਰ ਵੀ ਰੇਹੜੀਆਂ ਸਾਡੀ ਵਾਰਨਿੰਗ ਦੇ ਬਾਵਜੂਦ ਵੀ ਲਗਾਈਆਂ ਜਾਂਦੀਆਂ ਤੇ ਅਸੀਂ ਉਹ ਰੇਹੜੀਆਂ ਜਿਹੜੀਆਂ ਚੱਕ ਕੇ ਉਹ nagarcouncil ਲੈ ਆਵਾਂਗੇ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ।
ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ 8725040658, 8725040658।